ਕਾਜ ਹਮਾਰਾ ਹੋਇਆ, ਸਭ ਕਾਜ ਹਮਾਰਾ ਹੋਇਆ, ਸਭ ਕਾਜ ਹਮਾਰਾ ਹੋਇਆ, ਸਭ ਕਾਜ ਹਮਾਰਾ ਹੋਇਆ, ਸਭ ਕਾਜ ਹਮਾਰਾ ਹੋਇਆ। ਹਰਿ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਹਰਿ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਦਾਸ ਸੱਚੇ ਗੁਣ ਗਾਵੇ, ਮਨ ਤਨ ਹਰਿ ਦਰਸ ਸਮਾਵੈ। ਨਾਨਕ ਦਾਸ ਸੱਚੇ ਗੁਣ ਗਾਵੇ, ਨਾਨਕ ਦਾਸ ਸੱਚੇ ਗੁਣ ਗਾਵੇ, ਨਾਨਕ ਦਾਸ ਸੱਚੇ ਗੁਣ ਗਾਵੇ। ਪਰੋਇਆ, ਸਭ ਕਾਜ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਹਰਿ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਹਰਿ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਸਭ ਕਾਜ ਹਮਾਰਾ ਹੋਇਆ, ਸਭ ਕਾਜ ਹਮਾਰਾ ਹੋਇਆ। ਹਰਿ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ, ਸਭ ਕਾਜ ਹਮਾਰਾ ਹੋਇਆ, ਸਭ ਕਾਜ ਹਮਾਰਾ ਹੋਇਆ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਜੀ ਦੀ ਅਪਾਰ ਹੀ ਕਿਰਪਾ ਹੈ ਜੋ ਕਿ ਛੋਟਿਆਂ ਬੱਚਿਆਂ ਨੇ ਕੀਰਤਨ ਕੀਤਾ ਗੁਰਬਾਣੀ ਦਾ, ਭੁੱਲ ਚੁੱਕ ਮਾਫ। ਸਭ ਸੰਗਤਾਂ ਅਸੀਸ ਬਖਸ਼ਿਓ, ਬੱਚਿਆਂ ਦੀਆਂ ਚੜ੍ਹਦੀਆਂ ਕਲਾ ਕਰਨ, ਸਤਿਗੁਰੂ ਜੀ ਕਿਰਪਾ ਕਰਨ, ਅਗਾਂਹ ਤੋਂ ਸੁਮੱਤ ਬਖਸ਼ਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਵਰਪਾਲਾਂ ਤੋਂ ਪਹੁੰਚੇ ਨੇ ਸਰਦਾਰ ਸੁਰਿੰਦਰ ਸਿੰਘ ਦੇ ਗ੍ਰਹਿ ਵਿਖੇ। ਸੋ ਇਹਨਾਂ ਨੂੰ ਬੇਨੋ ਗੁਰਬਾਣੀ ਦਾ ਕੀਰਤਨ ਸੁਣਾ ਕੇ।
ਕਹੋ ਕਬੀਰ ਭਗਤ ਕਰ ਪਾਇਆ, ਕਹੋ ਕਬੀਰ ਭਗਤ ਕਰ ਪਾਇਆ।
ਕਹੋ ਕਬੀਰ ਭਗਤ ਕਰ ਪਾਇਆ, ਕਹੋ ਕਬੀਰ ਭਗਤ ਕਰ ਪਾਇਆ, ਕਹੋ ਕਬੀਰ ਭਗਤ ਕਰ ਪਾਇਆ, ਕਹੋ ਕਬੀਰ ਭਗਤ ਕਰ ਪਾਇਆ।
ਭੋਲੇ ਭਾਏ ਮਿਲੈ ਰਘੁਰਾਇਆ, ਭੋਲੇ ਭਾਏ ਮਿਲੈ ਰਘੁਰਾਇਆ, ਕਹੋ ਕਬੀਰ ਭਗਤ ਕਰ ਪਾਇਆ। ਕਹੋ ਪਾਸੇ ਗੁਰੂ ਦਾ ਸਿੱਖ ਕਹਿੰਦਾ ਜਾਂ ਰੱਬ ਦਾ ਪਿਆਰਾ ਕੋਈ ਸਾਧੂ ਕਹਿੰਦਾ, ਪੁੱਤਰਾ ਉਹ ਸਵੇਰੇ ਉੱਠ ਕੇ ਗੁਰ ਸਤਿਗੁਰ ਕਾ ਜੋ ਸਿੱਖ ਖਾਏ ਭਲਕੇ ਉੱਠ ਹਰਨਾਮ ਧਿਆਵੇ। ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਗੁਰਦੁਆਰਾ ਸਾਹਿਬ ਜਾ ਕੇ ਦੀਦਾਰ ਕਰ ਤੇ ਨਮਸਕਾਰ ਕਰਕੇ ਉੱਥੇ ਸੇਵਾ ਕਰ। ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇ ਡਾਢੇ ਨਾਲ ਪ੍ਰੀਤ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਇੱਥੇ ਪਤਾ ਕੀ ਆਂਦੇ ਫਿਰ? ਉਹ ਨਹੀਂ ਜੀ ਉੱਠਿਆ ਨਹੀਂ ਜਾਂਦਾ, ਜੇ ਧੱਕੇ ਨਾਲ ਉੱਠਦੇ ਤੇ ਫਿਰ ਬੈਠਾ ਨਹੀਂ ਜਾਂਦਾ। ਸੱਚਾਈ ਪਤਾ ਕੀ ਹੈ? ਗੁਰੂ ਨਾਲ ਤੇਰੀ ਅੰਦਰ ਪ੍ਰੀਤੀ ਹੈ ਹੀ ਨਹੀਂ, ਤੇਰੀ ਪ੍ਰੀਤੀ ਹੈ ਕਰਮਾਂ ਕਾਂਡਾਂ। ਪਰ ਅੱਜ ਕੈਸਾ ਸਮਾਂ, ਅੱਜ ਗੁਰੂ ਹੋਰ ਬੜੇ ਬਣ ਕੇ ਬੈਠੇ। ਆਪਾਂ ਸਿੱਧੇ ਲਫ਼ਜ਼ਾਂ 'ਚ ਕਹੀਏ ਦੇਹ ਧਾਰੀ ਜਾਂ ਦੇਹ ਨੂੰ ਮੰਨਣਾ ਸਕਦਾ, ਕੋਈ ਕਮਾਈ ਵਾਲੀ ਰੂਹ ਹੋ ਸਕਦੀ ਹੈ, ਉਹ ਜਪਦੀ ਹੈ, ਜਪਾਉਂਦੀ ਹੈ, ਸੇਵਾ ਕਰਦੀ ਹੈ, ਲੋਕਾਂ ਕੋ ਕਰਾਉਂਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲਾਉਂਦੀ ਹੈ, ਐਸੀ ਰੂਹ ਹੋ ਸਕਦੀ ਹੈ। ਪਰ ਅੱਜ ਕਿੱਥੇ? ਕਬੀਰ ਸਾਹਿਬ ਨੇ ਸਿੱਧੇ ਲਫ਼ਜ਼ਾਂ 'ਚ ਕਹਿੰਦੇ, ਕਹਿੰਦੇ ਗਲ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਹਰ ਕੇ ਸੰਤ ਨਾ ਆਖੀਏ ਬਾਤ ਆ ਸਕੇ ਠੱਗ। ਅੱਜ ਆਹ ਮੇਲਾ ਭਰਿਆ ਪਿਆ ਹੈ। ਫਿਰ ਤੇ ਕਬੀਰ ਸਾਹਿਬ ਕੈਸਾ ਉਹ ਵੇਖੋ ਬਖਸ਼ਿਸ਼ ਕਰਦੇ ਨੇ। ਅੱਜ ਦੀ ਦਸ਼ਾ ਪਹਿਲਾਂ ਹੀ ਦੱਸੀ ਹੈ, ਕਹਿੰਦੇ ਜੇ ਮਾਂ ਮਗਰ ਹੀ ਚਲੋ ਐਂ ਕਰਦੇ ਆ ਜੋ ਅੱਜ ਅੱਜ ਹੋ ਰਿਹਾ। ਕਬੀਰ ਸਾਹਿਬ ਕਹਿੰਦੇ ਮੈਂ ਨਹੀਂ ਜਾਂਦਾ ਇੰਨਾ ਮਗਰ ਸਿਆਣਿਆਂ ਮਗਰ, ਮੈਂ ਕੀ ਕਰਦਾ? ਇੱਕ ਅਵਗੜ ਘਾਟੀ ਰਾਮ ਕੀ ਤੈ ਝੜ ਰਹੇ ਹੋ ਕਬੀਰ। ਆਂਦੇ ਜੋ ਮੇਰੇ ਗੁਰੂ ਨੇ ਮੈਨੂੰ ਨਾਮ ਦੀ ਦਾਤ ਦਿੱਤੀ, ਮੈਂ ਹੌਲੀ ਹੌਲੀ ਨਾਮ ਰੂਪੀ ਘਾਟੀ ਚੜ ਰਿਹਾ ਵਾਂ। ਸਾਨੂੰ ਗੁਰੂ ਨੇ ਆਹ ਸਿਖਾਇਆ ਸੀ, ਇੱਕ ਪਰਮਾਤਮਾ ਨਾਲ ਇੱਕ ਓੰਕਾਰ ਨਾਲ ਜੋੜਿਆ ਸੀ, ਆਪਾਂ ਕਿੱਥੇ ਤੁਰੇ ਜਾ ਰਹੇ ਹਾਂ, ਘਾਟਾ ਕਿਉਂ ਪੈ ਰਿਹਾ? ਇਹੀ ਗੱਲ ਹੈ। ਤੇ ਯਾਦ ਰੱਖਿਓ ਸ਼ਲੋਕ ਸਿੱਧਾ ਜਿਹਾ ਬਾਣੀ 'ਚ ਹੈ, ਕਬੀਰ ਸਾਹਿਬ ਸਿੱਧੇ ਲਫ਼ਜ਼ਾਂ 'ਚ ਕਹਿੰਦੇ ਨੇ।
ਸੁਖ ਨਹੀਂ ਕਬੀਰ ਸੁਖ ਨਹੀਂ ਜੁਗ, ਸੁਖ ਨਹੀਂ ਜੁਗ।
ਕਿਹਨੂੰ ਨਹੀਂ ਸੁੱਖ? ਕਰੇ ਜੋ ਬਹੁਤੇ ਮੀਤ ਸੁਖ।
ਕਰੇ ਜੋ ਬਹੁਤੇ ਮੀਤ, ਸੁਖ ਨਹੀਂ ਜੁਗ, ਸੁਖ ਨਹੀਂ ਜੁਗ। ਕਰੇ ਜੋ ਬਹੁਤੇ ਮੀਤ, ਸੁਖ ਨਹੀਂ ਜੁਗ, ਕਬੀਰ ਸੁਖ ਨਹੀਂ ਜੁਗ।
ਕਹਿੰਦੇ ਸੁੱਖ ਕਿਹਨੂੰ ਹੈ ਫਿਰ?
ਜੋ ਕਸਿਓ, ਜੋ ਚਿਤ ਰਾਖੈ ਕਸਿਓ, ਜੋ ਚਿਤ ਰਾਖੈ ਕਸਿਓ,
ਜੋ ਚਿਤ ਰਾਖੈ ਕਸਿਓ, ਜੋ ਚਿਤ ਰਾਖੈ ਕਸਿਓ।
ਆਤੇ ਸੁਖ ਪਾਵੇ ਨੀਤ, ਸੁਖ ਨਹੀਂ ਇਹ ਜੁਗ, ਸੁਖ ਨਹੀਂ ਇਹ ਜੁਗ। ਆਤੇ ਸੁਖ ਪਾਵੇ ਨੀਤ, ਸੁਖ ਨਹੀਂ ਇਹ ਜੁਗ, ਸੁਖ ਨਹੀਂ ਇਹ ਨਹੀਂ ਇਹ ਜੁਗ।
ਫਰੀਦ ਸਾਹਿਬ ਕਹਿੰਦੇ ਉਹਨੂੰ ਸੁੱਖ ਨਹੀਂ ਜਿਹਦੇ ਬਹੁਤੇ ਖਸਮ ਬਣ ਜਾਣ ਲੱਗੇਗਾ। ਤੇ ਅੱਜ ਦਾ ਹਾਲ ਕੀ ਆ, ਪਤਾ ਨਹੀਂ ਕਿੰਨੇ ਕਿੰਨੇ ਖਸਮ ਬਣਾਏ ਨੇ। ਤੇ ਪਹਿਲੀ ਬੇਨਤੀ ਹੈ, ਆਓ ਸਤਿਗੁਰ ਦੇ ਚਰਨੀ ਲੱਗੋ, ਪਿਆਰ ਕਰੋ, ਸਤਿਕਾਰ ਕਰੋ, ਤੇ ਫਿਰ ਨਾਮ ਸ਼ਬਦ ਵਾਹਿਗੁਰੂ ਗੁਰੂ ਮੰਤਰ ਜਪ। ਹਉਮੈ ਕੋਈ ਕਈਆਂ ਨੂੰ ਇਹੋ ਨਹੀਂ ਹਲੇ ਪਤਾ ਜਪਣਾ ਕੀ ਹੈ, ਤੇ ਫਿਰ ਗੁੱਸਾ ਨਾ ਕਰਿਓ।